हा जगी से बरका ਚਾ ਕਰ ਦੇ ਕਿੰਨਾ ਬੜੀ ਢਾਡੇ ਦਾ ਸੰਜੀਤ ਸਿੰਘ ਇਹਨੇ ਬੱਚੇ ਢਾਡੇ ਬੇਟੀ ਇੱਕੀ ਕਿੰਨਾ ਕੋ ਨਸ਼ਾ ਕਰਦੇ ਤੇ ਕਿੰਨਾ ਕੋ ਅੱਛੀ ਲੇਖਦਾ ਪਿੰਡ ਚ ਬਾਦੂ ਵੇਖਦਾ ਰਾਜੂ ਇਹ ਮਾਤਾ ਜੀ ਹਾਂਜੀ ਇਹ ਮੰਨ ਕਰੋ ਕਿ ਨਾ ਨਸ਼ਾ ਬੰਦ ਕੀਤਾ ਜਾਵੇ ਵੀ ਰਾਡਾ ਬਤੀ ਨਹੀਂ ਰਿਆ ਆਈ ਭਾਈ ਆਪਣਾ ਗੁਰਦੇਵ ਸਿੰਘ ਕਿਹੜਾ ਪਿੰਡ ਆ ਜੋੜ ਸਿੰਘ ਵਾਲਾ ਕੀ ਗੱਲ ਹੋਈ ਆ ਮੁੰਡੇ ਨੂੰ ਮੁੰਡਾ ਵੀਰ ਟੀਕਾ ਲਾ ਕੇ ਮਰਿਆ ਹਸਮੈਗ ਦਾ ਕੀ ਨਾਂ ਦਾ ਸਰਜੀਤ ਸਿੰਘ ਕਿੰਨੇ ਕਿ ਉਮਰ ਜੀ ਦੀ ਉਮਰ ਵੀਰ 24-25 ਸਾਲ ਦੀ ਉਮਰ ਆ ਸਾਰੀ ਤੇ ਵਿਆਹ ਕਿ ਘਰ ਆ ਵਿਆਹ ਵੀਰ ਛੋਟੀ ਜੀ ਕੁੜੀ 6 ਸਾਲਾਂ ਦੀ ਇੱਕ ਹਾਂ ਬੱਚੇ ਪਿੰਡੋਂ ਸਮੈ ਇੱਥੋਂ ਆਵਾਜ਼ਾਂ ਮਾਰਦੇ ਆ ਮਾਰਦੇ ਆ ਸਵੇਰੇ 6 ਵਜੇ ਗਿਆ ਵਾ ਤੇ ਪਿੰਡ ਨੂੰ ਚਲ ਗਿਆ ਵਾ ਤੇ ਪਿੰਡੋਂ ਵੱਕਰ ਆ ਸਾਡੇ ਪਿੰਡ ਦਾ ਮਜਮੀਆਂ ਸਿੰਘਾਂ ਦਾ ਮੁੰਡਾ ਅੱਗੇ ਵੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਪਰ ਸਾਡੀ ਸੁਣਵਾਈ ਕੋਈ ਨਹੀਂ ਤੇ ਆਂਦੇ ਆਂਦੇ ਉਤੋਂ ਰੁਪਈਆ 500 ਇਥੋਂ ਫੋਨ ਚਾਰਜਰ ਲੱਗਾ ਸੀ ਮੇਰਾ ਫੋਨ ਦੇ ਮਗਰ ਹੀ ਪੈਸੇ ਫੋਨ ਦੇ ਮਗਰੋਂ ਪੈਸੇ ਲੈ ਗਿਆ ਕੱਢ ਕੇ ਵਾਜਾ ਮਾਰਦਿਆ ਮਾਰਦਿਆ ਨਿਕਲ ਗਿਆ ਢੰਡੋ ਬਿਕਰ ਤੋਂ ਲੈ ਕੇ ਮਾਲ ਤੇ ਪੰਚਾਇਤ ਵਾਲੀ ਮੋਟਰ ਤੇ ਜਾ ਕੇ ਨੇ ਟੀਗਾ ਲਾ ਲਿਆ ਜਦੋਂ ਛੋਟਾ ਭਰਾ ਮੇਰਾ ਗਿਆਬ ਆ ਗੇੜਾ ਮਾਰਨ ਉਥੇ ਤੇ ਜਾਂਦਿਆਂ ਨੂੰ ਉਥੇ ਡੱਗਾ ਪਿਆ ਸੂਈ ਵੀ ਕੋਲ ਸਮੈਗ ਵੀ ਉਤਰਾ ਪੁੜੀ ਚ ਵੱਜੀਆ ਲਾ ਕੇ ਤੇ ਵੱਦੀ ਉਤਰੇ ਬੋਝੇ ਦੇ ਵਿੱਚ ਹੀ ਜੇ ਵੇਖਿਆ ਜਾਂਦਾ ਤੇ ਕਿੰਨਾ ਕੋ ਨਸ਼ਾ ੜਾ ਇਥੇ ਬਹੁਤ ਜ਼ਿਆਦਾ ਨਸ਼ਾ ਵੀਰਿਆ ਨਸ਼ੇ ਦੀ ਦੇ ਹੱਥ ਹੀ ਕੋਈ ਨਹੀਂ ਕੋਈ ਦਰਖਾਸਤ ਨਹੀਂ ਦਿੱਤੀ ਇਹਦੇ ਬਾਰੇ ਦਰਖਾਸਤ ਵੀ ਆ ਸਰਦਾਰ ਸੋਨ ਸੋਣਾ ਮੈਂ ਬੇਨਤੀ ਕੀਤੀ ਆ ਗਏ ਮੇਰੇ ਵੀਰ ਉੱਥੇ ਜਾ ਕੇ ਪੀਐਸ ਸਾਹਿਬ ਨੂੰ ਵੀ ਆਖਿਆ ਵਾ ਪੀਐਸ ਸਾਹਿਬ ਆਂਦਾ ਵੀ ਅਹੀਂ ਕਿਆ ਵਾ ਪੱਟੀ ਵਾਲੇ ਐਸਐਚਓ ਨੂੰ ਫੋਨ ਬਕਾਇਦਾ ਸੋਨ ਸੋਣਾ ਵੀ ਕੀਤਾ ਔਰ ਵੀ ਮੇਰੇ ਵੀਰਾਂ ਨੇ ਕੀਤਾ ਪਰ ਕੋਈ ਸੁਣਵਾਈ ਨਹੀਂ ਹੋਈ ਕਿਸੇ ਨੇ ਪੁੱਛਿਆ ਨਹੀਂ ਅਣਕੇ ਦੇ ਤਾਂ ਹੀ ਉਹ ਸ਼ਰੇ ਆਮ 10 ਮਿੰਟ ਖੜੋ ਕੇ ਵੇਖ ਲਓ ਉੱਥੇ ਪਿੰਡ ਗਲੀ ਦੇ ਉਰੇ ਬੁਗੀ ਅੱਗੇ 10 ਮਿੰਟਾਂ ਚ ਪਤਾ ਨਹੀਂ 20 ਮੋਟਰਸਾਈਕਲ ਆ ਜਾਂਦੇ ਆ ਸ਼ਰੇ ਆਮ ਉਹਨੇ ਧੜ ਘੁਰ ਕੇ ਵੇਚਦਾ ਕੋਈ ਨਹੀਂ ਉਹਨੂੰ ਡੱਕਦਾ ਕੱਲਾ ਵੇਚਦਾ ਕੋਈ ਹੋਰ ਨਹੀਂ ਉਹ ਸਾਰਾ ਪਰਿਵਾਰ ਹੀ ਪਰਲੇ ਉਹਦੇ ਭਰਾ ਨਹੀਂ ਇਹ ਕੰਮ ਕਰਦੇ ਕੱਲਾ ਜਿੰਨੇ 3-4 ਜੀਏ ਸਾਰੇ ਆਪ ਦਾ ਇਹ ਕੰਮ ਕਰਦੇ ਬਿਕਰ ਦਾ ਪਰਿਵਾਰ ਸ਼ਰੇ ਆਮ ਰਹੀ ਮੰਗ ਵੀਰੇ ਉਹ ਕਰਦੇ ਆ ਵੀ ਇਹ ਸਾਡਾ ਬੇਲੀ ਦੇ ਚੱਲ ਵਸਿਆ ਪਰ ਹੋਰ ਨਾ ਕਿਸੇ ਮਾਂ ਦਾ ਪੁੱਤ ਚੱਲ ਵਸੇ ਇਹਨੂੰ ਨਾਥ ਪਾਉਣੀ ਚਾਹੀਦੀ ਆ ਸ਼ਰੇਆਮ ਜਿਹੜਾ ਕੁੜੀਆਂ ਚ ਵੇਖਣ ਡਿਆ ਵੀਰੇ ਜੋੜਸ ਵਾਲੇ ਦਾ ਇਹ ਬਹੁਤ ਜ਼ਿਆਦਾ ਕੰਮ ਖਰਾਬਾ ਇਹਨੂੰ ਨਾ ਠਕਾਉਣੀ ਚਾਹੀਦੀ ਆ ਜਦੋਂ ਮਰਜੀ ਆਪਾਂ ਮਤਲਬ ਬਈ ਆਪਣਾ ਨੂਨਾ ਪੋਜੀ ਗਰਜੰਡ ਸਿੰਘ ਪਿੰਡ ਇਹੀ ਜੋੜਸ ਸਿੰਘ ਵਾਲਾ ਕੀ ਗੱਲ ਹੋਈ ਆ ਇਹ ਜਿਹੜੀ ਅੱਜ ਉਧਰ ਘਟਨਾ ਹੋਈ ਆ ਵੇਖੋ ਇਹ ਪੰਜਾਬ ਦੇ ਵਿੱਚ ਇੱਕ ਅੱਗ ਬਲ ਰਹੀ ਆ ਜਿਹੜੀ ਨਸ਼ਿਆਂ ਦੀ ਬਹੁਤ ਜ਼ਿਆਦੀ ਪ੍ਰਮਾਹ ਰਾ ਤੇ ਸਾਡਾ ਪਿੰਡ ਜਿਹੜਾ ਜੋੜਸੋਂ ਵਾਲਾ ਇਹਦੇ ਵਿੱਚ ਵੀ ਪਿਛਲੇ ਲੰਮੇ ਸਮੇਂ ਤੋਂ ਮਜੀਬ ਸਿੰਘ ਬਿੱਕਰ ਸਿੰਘ ਪੁੱਤਰ ਵੀਰ ਸਿੰਘ ਤੇ ਉਹਦਾ ਪੁੱਤਰ ਬਣੀ ਸ਼ਰੇ ਆ ਵੇਖੋ ਜੇ ਸਾਰੇ ਨਗਰ ਨੂੰ ਵੀ ਪਤਾ ਵਾ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਵੀ ਪਤਾ ਵਾ ਵੀ ਵਿਕਦਾ ਏ ਰੋਜ਼ ਗੱਡੀਆਂ ਦੀਆਂ ਗੱਡੀਆਂ ਆਉਂਦੀਆਂ ਟਾਣੀ ਦੇ ਪਰ ਗੱਲ ਕਰਕੇ ਕੋਈ ਖੁਸ਼ ਨਹੀਂਗਾ ਇਹ ਜਿਹੜੀ ਅੱਜ ਮੌਤ ਹੋਈ ਆ ਇਸ ਵੀਰ ਦੀ ਇਹਦਾ ਛੋਟੇ ਹੁੰਦੇ ਦਾ ਮਾਪਿਓ ਮਰਿਆ ਏ ਚਾਚਿਆਂ ਤਾਵਾ ਤਾਇਆਂ ਦੇ ਭਰਾਵਾਂ ਦੇ ਪੁੱਤਾਂ ਨੇ ਇਹਨੂੰ ਛੋਟੀਆਂ-ਛੋਟੀਆਂ ਬੁਰਕੀਆਂ ਦੇ ਕੇ ਪਾਲ ਲਿਆ ਉਸ ਤੋਂ ਬਾਅਦ ਆ ਸ਼ਾਦੀ ਹੋਈ ਅੱਜ ਆ ਜਿਹੜੀ 20-25 ਸਾਲ ਦੀ ਲੜਕੀ ਆ ਇਹ ਇਹ ਕਿੰਨੂੰ ਕੀਤੇ ਗੱਲ ਲੱਗੂਗੀ ਇਹਨੂੰ ਕੌਣ ਰੱਖੂਗਾ ਕਿ ਬੱਚੇ ਛੋਟੇ ਛੋਟੇ ਇਹ ਇੱਕੋ ਗੋਡੀ ਆ ਪਰ ਇਹ ਜਿਹੜੀ ਹੈਗੀ ਹੈ ਲਾਨਤ ਦਿਨੋਂ ਦਿਨ ਘਟਣ ਦੀ ਥਾਂ ਵਧਦੀ ਜਾਂਦੀ ਆ ਵਧਦੀ ਜਾਂਦੀ ਪ੍ਰਸ਼ਾਸਨ ਨੂੰ ਬੇਨਤੀ ਆ ਸਾਡੇ ਵੱਲੋਂ ਅੱਗੇ ਵੀ ਕਿਹਾ ਗਿਆ ਸੀ ਸਾਡੇ ਪਿੰਡ ਵਿੱਚ ਜੋ ਛਰੇ ਆਮ ਵਿਕਰੀਆ ਵਿੱਚ ਕੋਈ ਦੋਰਾ ਬਣਿਆ ਭਰਾ ਖਲੋਤੇ ਸਾਰੇ ਮਜਬੀ ਸਖ ਵੇਚ ਰਿਹਾ ਵਾ ਜੀ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਨਸ਼ਾ ਦੇ ਬਿਲਕੁਲ ਬੰਦ ਕਰ ਦਿੱਤਾ ਗਿਆ ਦੇਖੋ ਜੀ ਠੀਕ ਆ ਕਹਿ ਰਹੀ ਆ ਪਰ ਗਰਾਊਂਡ ਲੈਵਲ ਤੇ ਕੁਝ ਹੋਰ ਚੀਜ਼ ਆ ਜੀ ਗਰਾਊਂਡ ਲੈਵਲ ਤੇ ਜਦੋਂ ਗੱਲਾਂ ਆ ਕੇ ਹੋਣਗੀਆਂ ਉਤਲੇ ਵੱਡੇ ਸਮਲਗਰਾਂ ਨੂੰ ਫੜ ਕੇ ਗੱਲ ਨਹੀਂ ਬਾਨੀ ਛੋਟੇ ਪਿੰਡਾਂ ਦੇ ਵਿੱਚ ਪਿੰਡ ਸੰਯੋਗ ਦੇਣਾ ਪਿੰਡਾਂ ਦੇ ਲੋਕ ਸੰਯੋਗ ਦੇਣਾ ਇਹ ਵੇਖੋ ਪਿੰਡ ਦਾ ਮਸਲਾ ਏ ਇਹ ਪਿਛਲੇ 10 ਦਿਨਾਂ ਤੋਂ ਸਾਡੇ ਗੁਰੂ ਘਰ ਮੇਲਾ ਚੱਲ ਰਿਹਾ ਉੱਥੇ ਗੱਲ ਸਾਰੇ ਹੀ ਸੇਵਾਦਾਰ ਕਰੀ ਜਾਂਦੇ ਆ ਕਿ ਆਪਣਾ ਨੁਕਸਾਨ ਪਾਈ ਹੋ ਜਾਣਾ ਹੋ ਜਾਣਾ ਤੇ ਅੰਤ ਨੂੰ ਨੁਕਸਾਨ ਰਾਤੀ ਜਾ ਸਵੇਰੇ ਹੋ ਗਿਆ ਵਾ ਤੇ ਹਜੇ ਹੋ ਸਕਦਾ ਵਾ ਵੀ ਕੱਲ ਨੂੰ ਵੀ ਇੰਨੀ ਜਿਆਦਾ ਬੇਹਾਲਤ ਹੋਈ ਪਈ ਆ ਪਿੰਡ ਦੇ ਵਿੱਚ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਖਾਸ ਕਰਕੇ ਹਲਕੇ ਦੇ ਮੰਤਰੀ ਸਾਹਿਬਾ ਪ੍ਰਸ਼ਾਸਨ ਠਾਣਾ ਐਸਐਚਓ ਸਾਹਿਬ ਪੱਟੀ ਮੋੜਾ ਕਿ ਤੁਰੰਤ ਨਕੇਲ ਪਾਈ ਜਾਵੇ ਪਹਿਲੋਂ ਵੀ ਅਪਰੋਵੀਸ਼ਨ ਦਿੱਤੀ ਆ ਹੁਣ ਅਸੀਂ ਖੁਦ ਇਸ ਜੇਸਾ ਪ੍ਰਸ਼ਾਸਨ ਨੇ ਕੋਈ ਕਦਮ ਨਾ ਚੁੱਕਿਆ ਤੇ ਮਜਬੂਰ ਪਿੰਡ ਨੂੰ ਕੋਈ ਕਦਮ ਚੁੱਕਣਾ ਪਿਆ ਤੇ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ ਇਹ ਪਿੰਡ ਦੇ ਵਿੱਚ ਜਿਹੜਾ ਸ਼ਰੇਆਮ ਨਸ਼ਾ ਵੇਚਦਾ ਏ ਇਹਨੂੰ ਅੱਜ ਹੀ ਉਹ ਬੰਦੇ ਜਿਹੜੇ ਰੱਸ਼ਟ ਕੀਤੇ ਜਾਣ ਇਹਦੇ ਕਾਤਲ ਕੋਸ਼ਤ ਕੀਤੇ ਜਾਣ ਕਿਉਂਕਿ ਇਹ ਪਿੰਡ ਦਾ ਮੁੰਡਾ ਪਿੰਡ ਹੀ ਨਸ਼ਾ ਟੀਕਾ ਕਰਕੇ ਮਰਿਆ ਵਾ ਸਾਰਿਆਂ ਨੂੰ ਪਤਾ ਵਾ ਇਸ ਤੋਂ ਇਸ ਤੋਂ ਪਹਿਲਾਂ ਦੋ ਤਿੰਨ ਮੌਤਾਂ ਹੋਈਆਂ ਉਹ ਵੀ ਟੀਕਣ ਹੋਈਆਂ ਭਾਈ ਤਰਸੇਮ ਸਿੰਘ ਮਰਿਆ ਸੀਗਾ ਮਜਬੀ ਸਿੱਖ ਸਤਨਾਮ ਸਿੰਘ ਮਰਿਆ ਸੀਗਾ ਇੱਕ ਦਾ ਸਾਡੇ ਸੁਖਦੇਵ ਸਿੰਘ ਪੱਪੂ ਦਾ ਮੁੰਡਾ ਮਰਿਆ ਸੀ ਭਾਬ ਕੇ ਅੱਗ ਬਲ ਰਹੀ ਹੈ ਜੀ ਜਿਹੜਾ ਜਿਹੜਾ ਨਸ਼ਾ ਵੇਚਦੇ ਉਹਨਾਂ ਦਾ ਨਾਮ ਆ ਪਤਾ ਕੀ ਉਹਨਾਂ ਦਾ ਨਾਮ ਜੀ ਬਿੱਕਰ ਸਿੰਘ ਪੁੱਤਰ ਵੀਰਮ ਸਿੰਘ ਵੀਰ ਸਿੰਘ ਮਜਬੀ ਸਿੱਖ ਆ ਤੇ ਗਾਂ ਉਹਨਾਂ ਦਾ ਛੋਟਾ ਮੁੰਡਾ ਇਹ ਮਣੀ ਵੇਖੋ ਅਸੀਂ 50 50 ਕਿੱਲੇ ਵਾਲੇ ਆ ਜੀ ਉਹਨਾਂ ਤੇ ਖੁਰਲੀ ਨਹੀਂ ਬੰਦਦੀ ਤੇ ਮਹਿਲ ਪਾਈ ਜਾਂਦੇ ਆ ਸਾਰੇ ਪਿੰਡ ਨੂੰ ਦੀਂਦਾ ਵਾ ਬੋਲਦਾ ਕੋਈ ਨਹੀਂ ਜੇ ਅੱਜ ਅੰਤ ਨੂੰ ਇਹ ਵੀਰ ਗਿਆ ਵਾ ਤੇ ਸਾਰੇ ਬੋਲੇ ਆ ਆਉਣ ਵਾਲੇ ਸਮੇਂ ਦੇ ਵਿੱਚ ਕੱਲ ਪਰਸ ਨੂੰ ਦੋ ਰਾਤ ਲਿਟਣ ਦੇ ਸਿੱਧੇ ਵੇ ਗੱਡੀ ਪਰਸੋ ਗੱਡੀ ਫੜੀ ਪਰ ਆਸਰਾ ਕੋਈ ਨਹੀਂ ਕਰਦਾ ਹੁਣ ਭਰਾਵਾਂ ਨੂੰ ਬੇਨਤੀ ਹੈ ਨਗਰ ਨੂੰ ਕਿ ਇਹ ਜਿਹੜਾ ਭਾਂਬੜ ਮਚ ਗਿਆ ਜਿਹੜਾ ਇਹ ਚਿਰਾਗ ਬੁਝ ਗਿਆ ਆਉਣ ਵਾਲੇ ਸਮੇਂ 'ਚ ਯਕਾ ਕਰੀਏ ਪਾਰਟੀਆਂ ਬਾਜੀਆਂ ਤੋਂ ਉੱਪਰ ਉੱਠ ਕੇ ਸਾਰੇ ਵੀਰ ਸੋਹਣ ਸੋਹਣੇ ਖਲੋਤੇ ਆ ਕਸ਼ਮੀਰ ਸੋਹਣੇ ਖਲੋਤੇ ਆ ਦੇਸਾ ਸੋਹਣੇ ਖਲੋਤੇ ਆ ਨਰਵੈਲ ਸੋਹਣੇ ਖਲੋਤੇ ਆ ਸਾਰੇ ਪਿੰਡ ਦੇ ਪਤਵੰਤੇ ਆ ਤੇ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨਗਾਰੀ ਵੀ ਇਹ ਨਸ਼ੇ ਨੂੰ ਠੱਲ ਪਾਈ ਜਾਵੇ ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਛੱਟੇ ਜਿਹੜੇ ਬਹੁਤ ਗੰਭੀਰ ਨਿਕਲਣ ਵਾਲੇ ਆ ਕਿਉਂਕਿ ਹੋਰ ਕੋਈ ਕਿਸੇ ਮਾਂ ਦਾ ਚਰਾਗ ਕਿਸੇ ਪਤਨੀ ਦਾ ਸੁਹਾਗ ਕਿਸੇ ਭੈਣ ਦਾ ਭਰਾ ਨਾ ਜਾਵੇ ਸਾਡੀ ਬੇਨਤੀ ਆ ਕਿ ਇਹਨੂੰ ਤੁਰੰਤ ਅੱਜ ਹੀ ਕਾਰਵਾਈ ਕਰਕੇ ਇਹਦੇ ਤੇ ਨਸ਼ੇ ਦਾ ਜੋ ਐਕਟ ਲਾਇਆ ਜਾਵੇ ਇਹੀ ਬੇਨਤੀ ਆ ਪ੍ਰਸ਼ਾਸਨ ਨੂੰ ਇਹੀ ਸਰਕਾਰ ਨੂੰ ਬੇਨਤੀ ਆ ਪਰ ਜਿਹੜੀਆਂ ਸਰਕਾਰ ਠੀਕ ਆ ਗੱਲਾਂ ਕਰ ਰਹੀ ਆ ਕਿ ਨਸ਼ੇ ਬੰਦ ਨਸ਼ੇ ਪਿੰਡ ਡਰਾਉਡ ਲੈਵਲ ਤੇ ਅਸੀਂ ਆਪਣੇ ਪਿੰਡ ਦੀ ਗੱਲ ਕਰਾਂਗੇ ਕਿ ਸਾਡੇ ਪਿੰਡ ਸ਼ਰਿਆਮ ਵਿਕਰਿਆ ਵਾ ਵਿਕਰਿਆ ਵਾ ਇਹਨੂੰ ਬੰਦ ਕਰਵਾਈਏ ਤੇ ਮੌਕੇ ਤੇ ਬਣਦੀ ਜੋ ਕਾਰਵਾਈ ਆ ਉਹ ਕੀਤੀ ਜਾਵੇ ਪ੍ਰਸ਼ਾਸਨ ਤੋਂ ਇਹੀ ਮੰਗ ਆ ਨਹੀਂ ਤੇ ਆ ਕੇ ਕੋਈ ਤੁਬਲੀ ਵਾਲੀ ਸੜਕ ਵੇਖ ਲੇ ਕੋਈ ਸਭਰਾਮਾਂ ਵਾਲੀ ਵੇਖ ਲੇ ਕੋਈ ਪਿੰਡ ਪਰ ਉਹਦੇ ਚ ਤਾਂ ਅਸੀਂ ਵੀ ਦੋਸ਼ੀ ਬਣਦੇ ਆ ਆਪਣੇ ਆਪ ਨੂੰ ਦੋਸ਼ੀ ਮੰਨਦੇ ਕਿ ਅਸੀਂ ਜ਼ੁਬਾਨ ਕਿਉਂ ਨਹੀਂ ਖੋਲਦੇ ਅੱਜ ਇਹ ਵੀਰ ਮਰਿਆ ਤੇ ਸਾਡੀ ਸਾਰਿਆਂ ਦੀ ਜ਼ੁਬਾਨ ਮੇਰੇ ਸਮੇਤ ਮੈਂ ਵੀ ਖੋਲੀ ਆ ਪਰ ਇਹ ਗੋਮਸੌਰ ਨੂੰ ਵੀ ਦੂਜਾ ਦੂਜੇ ਨੂੰ ਆਖੇ ਦੂਜਾ ਦੂਜੇ ਨੂੰ ਆਖਿਆ ਸੀ ਮਾਰੇ ਬਣਾਗੇ ਪਰ ਇਹਨੂੰ ਆਪਾਂ ਸਾਡੀ ਪ੍ਰਸ਼ਾਸਨ ਕਾੜੀ ਬੇਨਤੀ ਆ ਕਿ ਇਹ ਵੀਰ ਨੂੰ ਅਨਿਸ਼ਵਾਸਨ ਦਵਾ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਘਟਨਾ ਨਾ ਹੋਵੇ ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ